ਦੋ ਮਿੱਥਾਂ ਜਿਹੜੀਆਂ ਲਗਾਤਾਰ ਪ੍ਰੈਸ ਮੀਡੀਆ ਤੇ ਆਮ ਤੌਰ ਤੇ ਫੈਲਾਈਆਂ ਗਈਆਂ ਸੀ, ਉਹ ਦੋਏ ਟੁੱਟੀਆਂ। ਇੱਕ ਤਾਂ ਕਹਿੰਦੇ ਸੀ ਵੀ ਕੋਈ ਇੱਕ ਪ੍ਰਧਾਨ ਨਹੀਂ ਇਹ ਚੁਣ ਸਕਦੇ, ਇੱਕ ਲੀਡਰ ਦੇ ਪਿੱਛੇ ਨਹੀਂ ਇਕੱਠੇ ਹੋ ਸਕਦੇ।
ਇੱਕ ਮਿੰਟ ਦੀਪ, ਤੂੰ ਉਹਨੂੰ ਕਹਿ ਨਾ ਯਾਰ ਵੀ ਨਾ ਇਧਰ।
ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕੀਤੀ ਆ ਵੀ ਉਹ ਮਿੱਥ ਟੁੱਟ ਗਈ, ਜਦੋਂ ਕੌਮ ਦਾ ਇੱਕ ਪ੍ਰਧਾਨ ਚੁਣਨ ਦੇ ਵਿੱਚ ਅਸੀਂ ਸਫਲ ਹੋਏ ਆ ਔਰ ਬਿਲਕੁਲ ਆਮ ਸਹਿਮਤੀ ਨਾਲ, ਬਿਨਾਂ ਵਿਵਾਦ ਤੋਂ, ਬਿਨਾਂ ਕਿਸੇ ਗੱਲ ਤੋਂ। ਸੋ ਪਾਰਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਣਨਾ ਤੇ ਬੀਬੀ ਸਤਵੰਤ ਕੌਰ ਦਾ ਪੰਥਕ ਕੌਂਸਲ ਦਾ ਚੇਅਰਮੈਨ ਬਣਨਾ, ਉਹ ਮਿੱਥ ਨੂੰ ਤੋੜਦਾ। ਦੂਜਾ, ਇੱਕ ਆਮ ਅਸੀਂ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦੇ ਸੀ, ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਬਰਾਬਰ ਮੰਨਦੇ ਆ। ਪਰ ਇੱਕ ਰੌਲਾ ਪਾਇਆ ਜਾਂਦਾ ਸੀ, ਇੱਕ ਮਿੱਥ ਬਣਾਈ ਹੋਈ ਸੀ ਵੀ ਪਤਾ ਨਹੀਂ ਅਕਾਲੀ ਦਲ ਤੇ ਜੱਟਾਂ ਦਾ ਹੀ ਕਬਜ਼ਾ। ਤੇ ਗੁਰੂ ਸਾਹਿਬ ਨੇ ਜੋ ਸਾਨੂੰ ਇੱਕ ਥਿਊਰੀ ਦਿੱਤੀ, ਨੀਚਾ ਅੰਦਰ ਨੀਚ ਜਾਂ ਨੀਚੀ ਹੋਵਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੇ ਕਰੀ। ਰਜਵਾੜੇ ਧਨਾਢ ਜਿਹੜੇ ਗੁਰੂ ਸਾਹਿਬ ਦੇ ਟਾਈਮ ਵੀ ਉਹਨਾਂ ਨੂੰ ਛੱਡ ਕੇ ਭੱਜ ਗਏ ਸੀ, ਕਿਰਤੀਆਂ ਤੇ ਮਜ਼ਦੂਰਾਂ ਤੇ ਕਾਮਿਆਂ ਤੇ ਮਿਹਨਤਕਸ਼ ਲੋਕਾਂ ਤੇ ਟੇਕ ਰੱਖ ਕੇ ਪੰਥ ਦੀ ਰਚਨਾ ਕੀਤੀ ਸੀ। ਅੱਜ ਮੈਂ ਕਹਿ ਸਕਦਾ ਕਿ ਪੰਥ ਨੇ ਉਹ ਵਿਰਾਸਤ ਨੂੰ ਮੁੜ ਕੇ ਕਾਇਮ ਕੀਤਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਮਤਲਬ ਜਿਹੜਾ ਪ੍ਰਧਾਨ ਬਣਾਇਆ। ਸੋ ਪੂਰੀ ਉਮੀਦ ਆ ਵੀ ਅਸੀਂ ਸਫਲ ਹੋਵਾਂਗੇ ਇਸ ਗੱਲ ਦੇ ਵਿੱਚ।